ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਕਿ 41 ਸਾਲ ਲੰਬਾ ਸਮਾਂ ਲੱਗਿਆ ਹੈ ਇਸ ਫੈਸਲੇ ਤੱਕ ਪਹੁੰਚਣ ਦੇ ਲਈ, ਪਰਿਵਾਰਾਂ ਨੂੰ ਇਹ ਸੁਣਨ ਦੇ ਲਈ ਕਿ ਜਿਸ ਦੋਸ਼ੀ ਨੇ ਉਹ ਕਾਂਡ ਰਚਿਆ, ਪਲੈਨਿੰਗ ਕੀਤੀ, ਉਸ ਨੂੰ ਆਖਿਰਕਾਰ ਸਜ਼ਾ ਹੋ ਗਈ।
ਉਮਰ ਕੈਦ ਦੀ ਸਜ਼ਾ ਦੀ ਗੱਲ ਹੁੰਦੀ ਹੈ, ਸਬੂਤਾਂ ਦੀ ਗੱਲ ਕੀਤੀ ਜਾਂਦੀ ਹੈ, ਤਾਂ 41 ਸਾਲ ਪਹਿਲਾਂ ਕਿਉਂ ਨਹੀਂ ਸੀ ਹੋ ਸਕਦੀ? ਜੇ ਕੋਈ ਕਾਨੂੰਨ ਦੀਆਂ ਨਜ਼ਰਾਂ 'ਚ ਦੋਸ਼ੀ ਹੈ, ਕੀ 41 ਸਾਲ ਲੰਘ ਗਏ ਇਸ ਗੱਲ ਨੂੰ ਲੱਭਦਿਆਂ ਲੱਭਦਿਆਂ ਕਿ ਸੱਜਣ ਕੁਮਾਰ ਦੋਸ਼ੀ ਹੈ ਕਿ ਨਹੀਂ ਦੋਸ਼ੀ? ਪਰ ਸਵਾਲ ਤਾਂ ਇਹ ਵੀ ਉੱਠਦਾ ਕਿ 41 ਸਾਲ ਲੱਗ ਜਾਣ
ਜੀ
ਇਸ ਗੱਲ ਨੂੰ ਪੂਰਤੀ ਕਰਾਉਣ ਦੇ ਲਈ। ਅਸੀਂ ਕਹਿੰਦੇ ਕਿ ਸਾਡਾ ਦੇਸ਼ ਬੜਾ, ਨਿਆਂ ਪ੍ਰਣਾਲੀ ਸਾਡੀ ਬੜੀ ਮਜ਼ਬੂਤ, ਜਮਹੂਰੀਅਤ ਦੀ ਗੱਲ ਕਰਦੇ ਹਾਂ, ਹਰ ਧਰਮ ਦੇ ਆਦਰ ਦੀ, ਸਤਿਕਾਰ ਦੀ ਗੱਲ ਕਰਦੇ ਹਾਂ। ਸੱਜਣ ਕੁਮਾਰ ਦਾ ਨਾਂ ਦਾ ਬੰਦਾ ਜਿਹਨੇ ਪਹਿਲਾਂ ਕਤਲ ਕੀਤੇ, ਉਮਰ ਕੈਦ ਦੀ ਸਜ਼ਾ ਭੁਗਤ ਰਿਹਾ, ਹੁਣ ਦੂਜੀ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਪਰ ਨਿਆਂ ਦੀਆਂ ਨਜ਼ਰਾਂ ਤਾਂ ਇਨਸਾਫ ਮਿਲਣਾ ਚਾਹੀਦਾ ਉਹਨਾਂ ਪਰਿਵਾਰਾਂ ਨੂੰ ਨਾ। ਕਿੱਦਾਂ ਔਰਤਾਂ ਰੋ ਰਹੀਆਂ, ਕੁਰਲਾ ਰਹੀਆਂ ਕਿ ਦਰਿੰਦੇ ਨੂੰ ਤਾਂ ਫਾਂਸੀ ਦੀ ਸਜ਼ਾ ਤੋਂ ਘੱਟ ਕੋਈ ਗੱਲ ਹੀ ਨਹੀਂ ਬਣਦੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। 41 ਸਾਲਾਂ ਬਾਅਦ 84 ਸਿੱਖ ਨਸਲਕੁਸ਼ੀ ਦੇ ਵਿੱਚ ਇਨਸਾਫ ਮਿਲਿਆ ਤੇ ਅੱਜ ਉਹ ਪਰਿਵਾਰ ਧਾਹਾਂ ਮਾਰ ਕੇ ਰੋਂਦੇ ਨਜ਼ਰ ਆਏ। ਵਿਰਲਾਪ ਦੇ ਵਿੱਚ ਵੀ ਆਖਰ ਲੰਬਾ ਸਮਾਂ ਜਿਹੜਾ ਉਹਨਾਂ ਨੂੰ ਲੱਗਿਆ, ਪਰ ਆਖਿਰਕਾਰ ਇਨਸਾਫ ਮਿਲਿਆ। ਸੋ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਪੰਜਾਬ ਵਿਧਾਨ ਸਭਾ ਸੈਸ਼ਨ ਦੀ ਤੇ ਨਾਲ ਨਾਲ ਦਿੱਲੀ ਵਿਧਾਨ ਸਭਾ ਸੈਸ਼ਨ ਦੀ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਤੇ ਬੜੇ ਸੰਵੇਦਨਸ਼ੀਲ ਮੁੱਦੇ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਕਿ 41 ਸਾਲ ਲੰਬਾ ਸਮਾਂ ਲੱਗਿਆ ਹੈ ਇਸ ਫੈਸਲੇ ਤੱਕ ਪਹੁੰਚਣ ਦੇ ਲਈ, ਪਰਿਵਾਰਾਂ ਨੂੰ ਇਹ ਸੁਣਨ ਦੇ ਲਈ ਕਿ ਜਿਸ ਦੋਸ਼ੀ ਨੇ ਉਹ ਕਾਂਡ ਰਚਿਆ, ਪਲੈਨਿੰਗ ਕੀਤੀ, ਉਸ ਨੂੰ ਆਖਿਰਕਾਰ ਸਜ਼ਾ ਹੋ ਗਈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅੱਜ ਉਹ ਪਰਿਵਾਰ ਕੈਮਰਿਆਂ ਦੇ ਸਾਹਮਣੇ ਵੀ ਆਏ ਨੇ ਤਾਂ ਬੜੇ ਇਮੋਸ਼ਨਲ ਸੀ ਉਹ ਪਰਿਵਾਰ ਸਾਰੇ।
ਅਸਲ 'ਚ ਦੇਖੋ, ਆਪਾਂ ਜਦੋਂ ਕਾਨੂੰਨ ਦੀ ਭਾਸ਼ਾ 'ਚ ਜਾਂ ਬੋਲਚਾਲ ਦੀ ਭਾਸ਼ਾ 'ਚ ਗੱਲ ਕਰਦੇ ਹਾਂ ਤਾਂ ਉਹ ਦੇਖਣ ਨੂੰ ਇਹ ਸ਼ਬਦ ਉਹਨਾਂ ਲਈ ਵਰਤੇ ਜਾਂਦੇ ਆ ਕਿ ਦੋਸ਼ੀ ਹੈ, ਉਹਨੇ ਕਤਲ ਕੀਤੇ ਹੈ, ਕਤਲੋਗਾਰਤ ਕੀਤਾ ਹੈ, ਦੋਸ਼ੀ ਹੈ। ਪਰ ਮੈਂ ਸਮਝਦਾ ਕਿ ਉਸ ਤੋਂ ਉਹਦੇ ਲਈ ਇੱਕ ਉੱਪਰਲਾ ਸ਼ਬਦ ਹੈ ਦਰਿੰਦਾ। ਦਰਿੰਦਗੀ ਦਾ ਵਰਤਾਰਾ ਉਸਨੇ ਕੀਤਾ ਹੈ।
ਅਜਿਹੀਆਂ ਗੱਲਾਂ ਆਮ ਤੌਰ ਤੇ ਜਿਹੜਾ ਮਾਨਵੀ ਵਰਤਾਰਾ ਜਿਹੜਾ ਹੁੰਦਾ ਉਹਦੇ 'ਚ ਹੁੰਦੀਆਂ, ਕਿਤੇ ਵਾਪਰਦੀਆਂ, ਬਹੁਤ ਰੇਅਰ ਕੋਈ ਇਹੋ ਜਿਹੀ ਅਣਸੁਖਾਵੀਂ ਐਡੀ ਦੁੱਖ ਭਰੀ ਵਰਤਾਂਤ ਵਾਲੀ ਕੋਈ ਗੱਲ ਹੋਏਗੀ। ਸਾਡਾ ਆਪਣਾ ਮੁਲਕ ਹੋਵੇ, ਸਾਡੀ ਆਪਣੀ ਸਰਕਾਰ ਹੋਵੇ ਤੇ ਕਿਸ ਤਰ੍ਹਾਂ ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ। ਕਿਸ ਕਦਰ ਜੇ ਦਰਿੰਦਗੀ ਦੀ ਆਪਾਂ ਗੱਲ ਕਰਦੇ ਹਾਂ ਸੱਜਣ ਕੁਮਾਰ ਦੀ, ਪਹਿਲਾਂ ਜੇਲ੍ਹ 'ਚ ਬੈਠਾ ਹੈ, ਇੱਕ ਪਰਿਵਾਰ ਦੇ ਪੰਜ ਜੀਆਂ ਦਾ ਪਹਿਲਾਂ ਕਤਲ ਉਸ ਦੋਸ਼ ਦੇ ਵਿੱਚ ਜਿਹੜਾ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਹੈ।
ਜੀ।
ਤੇ ਹੁਣ ਜਿਸ ਕਤਲ ਦੀ ਆਪਾਂ ਗੱਲ ਕਰਦੇ ਹਾਂ, ਦੇਖੋ ਪਿਓ ਪੁੱਤ ਜਸਵੰਤ ਸਿੰਘ ਉਹਦੇ ਪਿਤਾ ਦਾ ਨਾਮ ਤੇ ਉਸਦਾ ਬੇਟਾ, ਦੋਨਾਂ ਨੂੰ ਕਿਸ ਤਰ੍ਹਾਂ ਘਰ ਚੋਂ ਖੋਹ ਕੇ ਕਤਲ ਕੀਤਾ ਗਿਆ ਔਰ 41 ਸਾਲ ਲੱਗੇ ਹੈ ਨਿਆਂ ਤੇ ਇਨਸਾਫ ਲੈਣ ਲਈ।
ਜੀ।
ਇਸ ਮੁਲਕ ਦੇ ਸਿਸਟਮ ਦੇ, ਮੈਂ ਕਹਿੰਦਾ ਸੱਜਣ ਕੁਮਾਰ ਦੀ ਗੱਲ ਤਾਂ ਆਪਾਂ ਕਰਦੇ ਹੀ ਹਾਂ, ਹਾਈ ਹੈ ਜਿਸ ਨੇ ਐਡੀ ਦਰਿੰਦਗੀ ਵਾਲਾ ਵਰਤਾਰਾ ਕੀਤਾ। ਕਿਧਰੇ ਇਸ ਮੁਲਕ ਦੀ ਜਿਹੜੀ ਨਿਆਂ ਪ੍ਰਣਾਲੀ ਦੀ ਗੱਲ ਕਰ ਲਈਏ, ਚਾਹੇ ਆਪਾਂ ਸਿਸਟਮ ਦੀ ਗੱਲ ਕਰ ਲਈਏ, ਜੇ 41 ਸਾਲਾਂ ਬਾਅਦ ਉਮਰ ਕੈਦ ਦੀ ਸਜ਼ਾ ਦੀ ਗੱਲ ਹੁੰਦੀ ਹੈ, ਸਬੂਤਾਂ ਦੀ ਗੱਲ ਕੀਤੀ ਜਾਂਦੀ ਹੈ, ਤਾਂ 41 ਸਾਲ ਪਹਿਲਾਂ ਕਿਉਂ ਨਹੀਂ ਸੀ ਹੋ ਸਕਦੀ? ਜੇ ਕੋਈ ਕਾਨੂੰਨ ਦੀਆਂ ਨਜ਼ਰਾਂ 'ਚ ਦੋਸ਼ੀ ਹੈ, ਕੀ 41 ਸਾਲ ਲੰਘ ਗਏ ਇਸ ਗੱਲ ਨੂੰ ਲੱਭਦਿਆਂ ਲੱਭਦਿਆਂ ਕਿ ਸੱਜਣ ਕੁਮਾਰ ਦੋਸ਼ੀ ਹੈ ਕਿ ਨਹੀਂ ਦੋਸ਼ੀ?
ਜੀ।
ਸਭ ਤੋਂ ਵੱਡੀ ਚੀਜ਼ ਤੇ ਦਰਦ ਜਿਹੜਾ ਹੈਗਾ, ਘੱਟ ਗਿਣਤੀਆਂ ਨੂੰ ਕਹਿ ਲਓ, ਜਿਸ ਕਦਰ ਉਹਨਾਂ ਦੇ ਨਾਲ ਇਹ ਵਰਤਾਰੇ ਵਾਪਰਦੇ ਹੈ, ਇਹ ਤੋਂ ਵੱਡੀ ਗੱਲ ਕੀ ਮਿਸਾਲ ਹੋ ਸਕਦੀ ਹੈ? ਆਪਾਂ ਸਾਰੇ ਮੀਡੀਆ, ਜਿਹੜੇ ਪੀੜਤ ਪਰਿਵਾਰ ਹੈ, ਨਿਆਂ ਪ੍ਰਣਾਲੀ ਨਾਲ ਜੁੜੇ ਲੋਕ ਹੈ, ਮੈਂ ਸੁਣ ਰਿਹਾ ਸੀਗਾ ਸੀਨੀਅਰ ਐਡਵੋਕੇਟ ਨੇ ਫੁਲਕਾ ਸਾਹਿਬ, ਉਹ ਵੀ ਗੱਲ ਕਰ ਰਹੇ ਆ। ਸਾਰਾ ਆਲਾ ਦੁਆਲਾ ਇਸੇ ਗੱਲ ਤੇ ਘੁੰਮ ਰਿਹਾ, ਗੱਲ ਹੋ ਰਹੀ ਹੈ ਕਿ ਸੱਜਣ ਕੁਮਾਰ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਫਾਂਸੀ ਦੀ ਸਜ਼ਾ ਤਾਂ ਮਿਲੇ ਹੀ ਮਿਲੇ, ਪਰ ਸਵਾਲ ਤਾਂ ਇਹ ਵੀ ਉੱਠਦਾ ਕਿ 41 ਸਾਲ ਲੱਗ ਜਾਣ
ਜੀ।
ਇਸ ਗੱਲ ਨੂੰ ਪੂਰਤੀ ਕਰਾਉਣ ਦੇ ਲਈ। ਅਸੀਂ ਕਹਿੰਦੇ ਕਿ ਸਾਡਾ ਦੇਸ਼ ਬੜਾ, ਨਿਆਂ ਪ੍ਰਣਾਲੀ ਸਾਡੀ ਬੜੀ ਮਜ਼ਬੂਤ, ਜਮਹੂਰੀਅਤ ਦੀ ਗੱਲ ਕਰਦੇ ਹਾਂ, ਹਰ ਧਰਮ ਦੇ ਆਦਰ ਦੀ ਸਤਿਕਾਰ ਦੀ ਗੱਲ ਕਰਦੇ ਹਾਂ, ਦੁਨੀਆ ਦੇ ਤਾਕਤਵਰ ਮੁਲਕ ਦੀ ਗੱਲ ਕਰਦੇ ਹਾਂ, ਜਿਹੜਾ ਸਾਰੇ ਧਰਮਾਂ ਨੂੰ ਮੰਨਦਾ ਹੈ, ਰਿਸ਼ੀਆਂ ਮੁਨੀਆਂ ਦਾ ਕਹਿੰਦੇ ਦੇਸ਼ ਹੈ। ਰਿਸ਼ੀਆਂ ਮੁਨੀਆਂ ਦੇ ਦੇਸ਼ ਦੇ ਅੰਦਰ ਹੀ ਜਦੋਂ ਇੱਕ ਕੌਮ ਦੇ ਲੋਕਾਂ ਨੂੰ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਹੋਣ, ਗਲਾਂ ਟਾਇਰ ਪਾ ਕੇ ਸਾੜਿਆ ਗਿਆ ਹੋਵੇ, ਗੁਰਦੁਆਰਾ ਸਾਹਿਬਾਂ ਨੂੰ ਅੱਗਾਂ ਲਗਾਈਆਂ ਹੋਣ, ਇੱਕ ਜਗ੍ਹਾ ਨਹੀਂ, ਕਿਤੇ ਇਹ ਗੱਲ ਸਮਝ ਪੈ ਸਕਦੀ ਹੈ ਕਿ ਇੱਕ ਜਗ੍ਹਾ ਕੋਈ ਮੰਦਭਾਗੀ ਘਟਨਾ ਵਾਪਰ ਗਈ ਹੋਏਗੀ, ਸ਼ਾਇਦ ਕੋਈ ਲੋਕਾਂ ਨੇ ਗੁੱਸੇ 'ਚ ਆ ਕੇ ਗੱਲ ਕਰ ਦਿੱਤੀ ਹੋਵੇ, ਪਰ ਜੇ ਸਾਰੇ ਦੇਸ਼ ਦੇ ਅੰਦਰ ਹੀ ਏਦਾਂ ਧੂ ਧੂ ਕੇ ਲੋਕਾਂ ਨੂੰ ਮਾਰਿਆ ਗਿਆ ਜਾਵੇ, ਇੱਕ ਫਿਰਕੇ ਦੇ ਲੋਕਾਂ ਨੂੰ ਟ੍ਰੇਨਾਂ 'ਚੋਂ ਕੱਢ ਕੇ ਮਾਰਿਆ ਗਿਆ, ਫੌਜੀ ਵਰਦੀਧਾਰੀ ਲੋਕਾਂ ਨੂੰ ਮਾਰਿਆ ਗਿਆ ਜਿਹੜੇ ਦੇਸ਼ ਦੀ ਰਾਖੀ ਕਰਦੇ ਆ, ਖੂਨ ਦਿੰਦੇ ਆ। ਔਰ ਜਦੋਂ ਆਪਾਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਸਭ ਤੋਂ ਵੱਧ ਕੁਰਬਾਨੀਆਂ ਕਰਨ ਵਾਲੇ ਲੋਕ, ਉਹਨਾਂ ਦੀ ਆਜ਼ਾਦੀ, ਉਹਨਾਂ ਦੇ ਦੇਸ਼ ਪ੍ਰਤੀ ਆਸਥਾ, ਉਹ ਤੇ ਉੱਠੇ ਵੱਡੇ ਸਵਾਲ, ਆਪਣੇ ਦੇਸ਼ ਦੇ ਅੰਦਰ ਇੱਕ ਬੇਗਾਨਗੀ ਦਾ ਅਹਿਸਾਸ। ਫਿਰ 41 ਸਾਲਾਂ ਬਾਅਦ ਹੁਣ ਰੌਲਾ ਇਸ ਗੱਲ ਦਾ ਹੈ ਕਿ ਇੱਕ ਸੱਜਣ ਕੁਮਾਰ ਦਾ ਨਾਂ ਦਾ ਬੰਦਾ ਜਿਹਨੇ ਪਹਿਲਾਂ ਕਤਲ ਕੀਤੇ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ, ਹੁਣ ਦੂਜੀ ਉਮਰ ਕੈਦ ਦੀ ਸਜ਼ਾ ਹੋ ਗਈ ਹੈ।
ਜੀ।
ਮੈਂ ਸੁਣ ਰਿਹਾ ਸੀਗਾ ਕਿ ਸਾਡੇ ਜਿਹੜੇ ਸੀਨੀਅਰ ਐਡਵੋਕੇਟ ਸਾਹਿਬ ਕਹਿੰਦੇ, ਮੈਂ ਨਹੀਂ ਕਹਿ ਰਿਹਾ, ਉਹ ਕਹਿੰਦੇ ਅਦਾਲਤ ਦਾ ਜੋ ਫੈਸਲਾ ਮੈਂ ਉਹ ਸੁਣਾ ਰਿਹਾ। ਬਿਲਕੁਲ ਠੀਕ ਹੈ ਉਹਨਾਂ ਦੀ ਗੱਲ। ਅਦਾਲਤ ਨੇ ਜਿਹੜਾ ਨੋਟਿਸ ਲਿਆ ਕਿ ਵੀ ਦੇਖੋ ਉਹਦੀ ਸਿਹਤ ਕਿਸ ਕਦਰ, ਜਿਹੜਾ 80 ਸਾਲ ਤੋਂ ਉੱਪਰ ਦੀ ਉਮਰ ਹੈ, ਉਹ ਆਪਣੇ ਆਪ ਜਿਹੜਾ ਆਪਣੀ ਕਿਰਿਆ ਕਰਮ ਸੋਧਣ ਜੋਗਾ ਵੀ ਨਹੀਂ ਹੈਗਾ, ਇਸ ਤਰ੍ਹਾਂ ਦੀ ਉਹਦੀ ਮਾਨਸਿਕ ਤੇ ਸਰੀਰਕ ਹਾਲਤ ਹੋਈ ਵੀ ਹੈ। ਇਹੋ ਜਿਹੇ ਵਿਅਕਤੀ ਦੀ ਮਾਨਸਿਕ ਤੇ ਸਰੀਰਕ ਹਾਲਤ ਤਾਂ ਹੋਣੀ ਹੋਣੀ ਹੈ ਜਿਹਨੇ ਐਡਾ ਦਰਿੰਦਗੀ ਵਾਲਾ ਵਰਤਾਰਾ ਕੀਤਾ।
ਬਿਲਕੁਲ।
ਪਰ ਨਿਆਂ ਦੀਆਂ ਨਜ਼ਰਾਂ ਤਾਂ ਇਨਸਾਫ ਮਿਲਣਾ ਚਾਹੀਦਾ ਉਹਨਾਂ ਪਰਿਵਾਰਾਂ ਨੂੰ ਨਾ। ਕਿੱਦਾਂ ਔਰਤਾਂ ਰੋ ਰਹੀਆਂ, ਕੁਰਲਾ ਰਹੀਆਂ ਕਿ ਇਹ ਦਰਿੰਦੇ ਨੂੰ ਤਾਂ ਫਾਂਸੀ ਦੀ ਸਜ਼ਾ ਤੋਂ ਘੱਟ ਕੋਈ ਗੱਲ ਹੀ ਨਹੀਂ ਬਣਦੀ।
ਜੀ, ਇਹ ਵੀ ਮੰਗ ਹੋ ਰਹੀ ਹੈ।
ਲੱਗਦਾ ਹੈ ਕਿ ਹਾਈ ਕੋਰਟ ਜਾਣਗੇ ਪਰਿਵਾਰ। ਖੈਰ, ਅਦਾਲਤ ਨੇ ਦੇਖਣਾ ਹੈ ਕਿ ਕਿਸ ਕਦਰ ਜਿਹੜਾ ਉਸ ਮੁੱਦੇ ਤੇ ਜੋ ਗੁਹਾਰ ਲਾ ਰਿਹਾ, ਨਿਆਂ ਮਿਲੇਗਾ ਕਿ ਨਹੀਂ ਮਿਲੇਗਾ। ਪਰ ਦੁਨੀਆ ਭਰ ਦੇ ਵਿੱਚ ਇਹ ਵਰਤਾਂਤ ਨੰਗਾ ਹੋ ਗਿਆ ਕਿ ਇਸ ਮੁਲਕ ਦੇ ਅੰਦਰ ਕਿਸ ਤਰ੍ਹਾਂ ਘੱਟ ਗਿਣਤੀ ਲੋਕਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ ਔਰ 41 41 ਸਾਲਾਂ ਬਾਅਦ ਵੀ ਲੋਕ ਹੱਥ ਜੋੜ ਕੇ ਰੋ ਰਹੇ ਆ, ਕੁਰਲਾ ਰਹੇ ਆ ਨਿਆਂ ਤੇ ਇਨਸਾਫ ਲੈਣ ਲਈ। ਇੱਕ ਸੱਜਣ ਕੁਮਾਰ ਕੀ, ਇਹ ਦੇਸ਼ 'ਚ ਪਤਾ ਨਹੀਂ ਕਿੰਨੇ ਕੁ ਸੱਜਣ ਕੁਮਾਰ ਹੋਣਗੇ ਜਿਨ੍ਹਾਂ ਨੇ ਆਪਣੇ ਖੂਨ ਨਾਲ ਹੱਥ ਰੰਗੇ ਹੋਣਗੇ ਤੇ ਉਹਨਾਂ ਦੇ ਲਈ ਨਿਆਂ ਤੇ ਇਨਸਾਫ ਲੈਣ ਲਈ ਬਹੁਤ ਸਾਰੇ ਲੋਕ, ਪੀੜਤ ਪਰਿਵਾਰ, ਉਹਨਾਂ ਦੇ ਵੱਡੇ ਵਡੇਰੇ ਇਹ ਦੁਨੀਆ 'ਚੋਂ ਬਗੈਰ ਨਾਂ ਲਿਆਂ ਹੀ ਤੁਰ ਗਏ ਹੋਣਗੇ।
ਜੀ।
ਇਹ ਦੁਖਾਂਤ ਹੈ ਇਸ ਕਹਾਣੀ ਦਾ ਸੱਜਣ ਕੁਮਾਰ ਦਾ, ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ। ਸੱਜਣ ਕੁਮਾਰ ਦਾ ਇੱਕ ਸਿਰਲੇਖ ਹੈ, ਇਹਦੇ ਪਿੱਛੇ ਅਨੇਕਾਂ ਸੱਜਣ ਕੁਮਾਰ ਛੁਪੇ ਹੋਏ ਆ। ਜੀ।
ਜੀ ਸਿੱਧੂ ਸਾਹਿਬ, ਬਿਲਕੁਲ। ਸੋ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜਿਹੜਾ ਉਚੇਚੇ ਤੌਰ ਤੇ ਸਦਨ ਬੁਲਾਇਆ ਗਿਆ, ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਉਸ ਦੇ ਵਿੱਚ ਪਹਿਲਾਂ ਤੋਂ ਹੀ ਮੰਗ ਉੱਠ ਰਹੀ ਸੀ, ਕਿਸਾਨ ਕਹਿ ਰਹੇ ਸੀ ਕਿ ਸਰਕਾਰ ਉਚੇਚੇ ਤੌਰ ਤੇ ਸਦਨ ਬੁਲਾਵੇ ਤੇ ਜਿਹੜਾ ਨਵਾਂ ਖੇਤੀ ਖਰੜ ਹੈਗਾ, ਜਿਹੜਾ ਕਿ ਕੇਂਦਰ ਵੱਲੋਂ ਭੇਜਿਆ ਗਿਆ, ਮੰਡੀਕਰਨ ਨੂੰ ਖਤਮ ਕਰਨ ਦਾ ਸਿਸਟਮ ਜਾਂ ਕਹਿ ਲਓ ਕਿ ਸਿੱਧੇ ਰੂਪ ਦੇ ਵਿੱਚ ਉਹ ਤਿੰਨ ਖੇਤੀ ਕਾਨੂੰਨ ਪੰਜਾਬ ਸਰਕਾਰ ਨੂੰ ਭੇਜੇ ਗਏ ਕਿ ਲਾਗੂ ਕਰੋ, ਉਸ ਨੂੰ ਮੰਗ ਕੀਤੀ ਜਾ ਰਹੀ ਸੀ ਕਿ ਰੱਦ ਕੀਤਾ ਜਾਵੇ। ਅੱਜ ਪੰਜਾਬ ਸਰਕਾਰ ਨੇ ਉਹ ਕੀਤਾ ਤੇ ਬਿਲਕੁਲ ਸਦਨ ਬੁਲਾ ਕੇ ਕੀਤਾ। ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ ਅਹਿਮ ਮਾਮਲਾ, ਪੂਰੇ ਦੇਸ਼ ਨੂੰ ਪੰਜਾਬ ਨੇ ਇੱਕ ਸੁਨੇਹਾ ਦਿੱਤਾ ਹੈ ਕਿ ਕੇਂਦਰ ਸਰਕਾਰ ਵੱਲੋਂ ਤਿੰਨ ਜਿਹੜੇ ਬਦਲਵੇਂ ਮੰਡੀਕਰਨ ਨਾਲ ਸੰਬੰਧਿਤ ਖੇਤੀ ਬਿੱਲ ਲਿਆਂਦੇ ਗਏ, ਸੂਬਿਆਂ ਨੂੰ ਭੇਜੇ ਗਏ ਤੇ ਪੰਜਾਬ ਸਰਕਾਰ ਨੇ ਪਹਿਲਾਂ ਰੱਦ ਕਰ ਦਿੱਤਾ ਸੀ ਤੇ ਹੁਣ ਪੰਜਾਬ ਵਿਧਾਨ ਸਭਾ ਨੇ ਸਮੁੱਚੇ ਤੌਰ ਤੇ ਜਿਹੜੇ ਤਿੰਨ ਕੇਂਦਰ ਦੇ ਜਿਹੜੇ ਨਵੇਂ ਮੰਡੀਕਰਨ ਨਾਲ ਸੰਬੰਧਿਤ ਜਿਹੜੇ ਬਿੱਲ ਸੀ ਉਹਨਾਂ ਨੂੰ ਰੱਦ ਕਰ ਦਿੱਤਾ। ਕਹਿੰਦੇ ਸਾਨੂੰ ਇਹ ਪ੍ਰਵਾਨ ਨਹੀਂ ਹੈ। ਇਹ ਬਦਲੇ ਵੇ ਉਹੀ ਕਾਨੂੰਨ ਹੈ ਜਿਨ੍ਹਾਂ ਨੂੰ ਕਾਲੇ ਕਾਨੂੰਨ ਕਿਹਾ ਜਾਂਦਾ ਸੀ। ਕਹਿੰਦੇ ਕਾਲੇ ਕਾਨੂੰਨ ਨਹੀਂ ਤਾਂ ਹੁਣ ਉਹਨਾਂ ਦਾ ਇੱਕ ਅੱਧਾ ਅੱਖਰ ਅੱਗੇ ਪਿੱਛੇ ਲਗਾ ਕੇ ਉਹਨੇ ਕਾਨੂੰਨਾਂ ਨੂੰ ਬਦਲਵੇਂ ਰੂਪ 'ਚ।
ਜੀ
ਸੋ ਪੰਜਾਬ ਨੇ ਦੇਖੋ, ਵਿਧਾਨ ਸਭਾ ਦਾ ਅਹਿਮੀਅਤ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਵਿਧਾਨ ਸਭਾ ਕੀ ਹੈ ਕਿ ਸਮੁੱਚੇ ਪੰਜਾਬ ਦੀ ਨੁਮਾਇੰਦਗੀ ਕਰਦੇ ਹੈ। ਉਹਦੇ 'ਚ ਇੱਕ ਧਰਮ ਦੀ ਗੱਲ ਨਹੀਂ, ਇੱਕ ਵਰਗ ਦੀ ਗੱਲ ਨਹੀਂ, ਇੱਕ ਪਾਰਟੀ ਦੀ ਗੱਲ ਨਹੀਂ, ਸਮੁੱਚਾ ਪੰਜਾਬ ਵਿਧਾਨ ਸਭਾ ਦੀ ਨੁਮਾਇੰਦਗੀ 117 ਵਿਧਾਨ ਸਭਾ ਦੇ ਜਿਹੜੇ ਮੈਂਬਰ ਆ ਉਹ ਹੈ ਜਿਹੜੇ ਸਮੁੱਚੇ ਪੰਜਾਬ ਨੇ ਪਰ ਬਣ ਕੇ ਚੁਣ ਕੇ ਭੇਜੇ ਹੈ। ਤੇ ਉਸੇ ਵਿਧਾਨ ਸਭਾ ਨੇ ਹੁਣ ਜਿਹੜਾ ਲਲਕਾਰ ਭਰੀ ਹੈ ਕਿ ਅਸੀਂ ਰੱਦ ਕਰਦੇ ਹਾਂ ਤਿੰਨੇ ਖੇਤੀ ਕਾਨੂੰਨ, ਸਾਨੂੰ ਨਹੀਂ ਇਹ ਚਾਹੀਦੇ। ਕੇਂਦਰ ਸਰਕਾਰ ਬਦਲਵੇਂ ਰੂਪ ਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਲਿਆ ਰਹੀ ਹੈ ਜਿਹੜਾ ਸਿੱਧੇ ਤੌਰ ਤੇ ਦੇਸ਼ ਦੀ ਕਿਸਾਨੀ ਨਾਲ ਬਹੁਤ ਵੱਡਾ ਧੋਖਾ ਹੈ ਤੇ ਉਹ ਬਹੁਤ ਵੱਡਾ ਧਰੋਹ ਹੈ। ਮੈਂ ਸਮਝਦਾ ਕਿ ਪੰਜਾਬ ਨੇ ਔਰ ਚਾਹੇ ਕੇਂਦਰ ਸਰਕਾਰ ਨੇ ਜੋ ਮਰਜ਼ੀ ਕਰਨ ਦੀ ਕੋਸ਼ਿਸ਼ ਕੀਤੀ, ਪੰਜਾਬ ਸਰਕਾਰ ਨੇ ਕੇਂਦਰ ਨੂੰ ਅੱਜ ਸ਼ੀਸ਼ਾ ਦਿਖਾਤਾ ਕਿ ਏਦਾਂ ਲੁਕਵੇਂ ਛਿਕਵੇਂ ਢੰਗ ਦੇ ਨਾਲ ਤੁਸੀਂ ਜਿਹੜੇ ਕਿਸਾਨੀ ਦੇ ਖਿਲਾਫ ਖੇਤੀ ਕਾਨੂੰਨ ਲਾਗੂ ਨਹੀਂ ਕਰ ਸਕਦੇ। ਅਗਲੀ ਗੱਲ ਹੋਰ ਵੀ ਅਹਿਮ ਹੈ। ਦੇਖੋ, ਇਸ ਮੁੱਦੇ ਤੇ ਜਿਹੜਾ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਵੱਲੋਂ ਬਿੱਲ ਪੇਸ਼ ਕੀਤਾ ਗਿਆ, ਸੌਰੀ ਆਪਣਾ ਮਤਾ ਪੇਸ਼ ਕੀਤਾ ਗਿਆ, ਜਿਹੜਾ ਮਤਾ ਵਿਧਾਨ ਸਭਾ ਚ ਆਇਆ ਔਰ ਵਿਧਾਨ ਸਭਾ ਨੇ ਜਿਹੜਾ ਹੈਗਾ ਉਹ ਕਾਨੂੰਨ ਰੱਦ ਕੀਤੇ। ਉਸ ਮਤੇ ਤੇ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਹੋਰ ਇੱਕ ਅਹਿਮ ਗੱਲ ਕਹੀ ਹੈ, ਉਹ ਕਹਿੰਦਾ ਜਿਹੜੇ ਤਿੰਨ ਕਾਨੂੰਨ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਦੇ ਵਿੱਚ ਕਿਤੇ ਵੀ ਐਮਐਸਪੀ ਦਾ ਜ਼ਿਕਰ ਤੱਕ ਨਹੀਂ। ਤੁਸੀਂ ਮੰਡੀਕਰਨ ਦੀ ਗੱਲ ਕਰ ਰਹੇ ਹੋ ਕਿ ਨਵਾਂ ਸਿਸਟਮ ਲਾਗੂ ਕਰਨ ਜਾ ਰਹੇ ਹਾਂ, ਸਟੇਟਾਂ ਨੂੰ ਕਹਿ ਰਹੇ ਹਾਂ ਕਿ ਪ੍ਰਵਾਨ ਕਰੋ ਨਵਾਂ ਸਿਸਟਮ, ਜਿਹੜੇ ਨਵੇਂ ਬਿੱਲ ਹੈ, ਪਰ ਪੰਜਾਬ ਇਹ ਕਹਿ ਰਿਹਾ, ਹੋਰ ਨਹੀਂ ਕੋਈ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਕਿ ਇੱਕ ਵੀ ਸ਼ਬਦ ਨਹੀਂ ਐਮਐਸਪੀ ਦੇ ਬਾਰੇ ਚ ਕਿ ਐਮਐਸਪੀ ਦੀ ਗਰੰਟੀ ਜਾਰੀ ਰਹੇਗੀ। ਇਸ ਤੋਂ ਵੀ ਅਗਲੀ ਤੇ ਅਹਿਮ ਗੱਲ, ਦੇਖੋ ਸਦਨ 'ਚ ਕੀਤੀ ਗੱਲ ਦੀ ਇੱਕ ਆਪਣੀ ਅਹਿਮੀਅਤ ਹੁੰਦੀ ਹੈ, ਸਾਰੇ ਕਹਿੰਦੇ ਅਸੀਂ ਪਵਿੱਤਰ ਸਦਨ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਉਸ ਪਵਿੱਤਰ ਸਦਨ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਸਾਰੇ ਪੰਜਾਬ ਦੇ ਸਾਹਮਣੇ ਇਹ ਗੱਲ ਦਾ ਚਾਨਣਾ ਪਾਤਾ ਕਿ ਜਿਹੜੇ ਕੇਂਦਰ ਸਰਕਾਰ ਵੱਲੋਂ ਨਵੇਂ ਡਾਇਲਾਗ ਸ਼ੁਰੂ ਕੀਤੇ ਗਏ ਹੈ ਵੱਖ-ਵੱਖ ਕਿਸਾਨ ਜਥੇਬੰਦੀਆਂ ਨਾਲ, ਉਹਨਾਂ 'ਚ ਵੀ ਕਹਿੰਦਾ ਲੱਗਦਾ ਨਹੀਂ ਇਹਨਾਂ ਦਾ ਇਰਾਦਾ ਐਮਐਸਪੀ ਦੇਣ ਦਾ। ਕਹਿੰਦਾ ਅਜੇ ਤੱਕ ਐਮਐਸਪੀ ਦੇ ਮੁੱਦੇ ਦਾ ਕਿਤੇ ਜ਼ਿਕਰ ਤੱਕ ਨਹੀਂ, ਗਰੰਟੀ ਦਾ ਕਿ ਅਸੀਂ ਐਮਐਸਪੀ ਦਿਆਂਗੇ।
ਬਹੁਤ ਵੱਡਾ ਇੰਕਸ਼ਾਫ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ। ਇਸ ਕਰਕੇ ਵੀ ਕੀਤਾ ਕਿਉਂਕਿ ਜਿਹੜੀ ਹੁਣ ਡਾਇਲਾਗ ਹੋ ਰਿਹਾ ਹੈ, ਇਹਦੇ 'ਚ ਪੰਜਾਬ ਦੇ ਮੰਤਰੀ ਸ਼ਾਮਲ ਹੋ ਰਹੇ ਹੈ। ਮੀਟਿੰਗ ਦੇ ਅੰਦਰ ਕੀ ਡਾਇਲਾਗ ਹੁੰਦੇ ਆ, ਕੀ ਨਹੀਂ ਹੁੰਦੇ, ਆਪਾਂ ਦੇਖਦੇ ਹਾਂ ਪਿਛਲੇ ਦਿਨਾਂ 'ਚ ਕਿਸਾਨ ਜਥੇਬੰਦੀਆਂ 'ਚ ਮਤਭੇਦ ਹੋ ਸਕਦੇ ਆ। ਰਾਜੇਵਾਲ ਨੇ ਕੀ ਕਿਹਾ, ਪੰਧੇਰ ਸਾਹਿਬ ਕੀ ਕਹਿੰਦੇ ਆ, ਡੱਲੇਵਾਲ ਜੀ ਕੀ ਕਹਿੰਦੇ, ਉਹਨਾਂ 'ਚ ਮਤਭੇਦ, ਆਪਣਾ ਆਪਣੀ ਜਥੇਬੰਦੀਆਂ, ਆਪਣਾ ਆਪਣਾ ਨਜ਼ਰੀਆ। ਪਰ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿ ਰਿਹਾ, ਉਹ ਤਾਂ ਸੂਬੇ ਦੇ ਮੁੱਖ ਮੰਤਰੀ ਤੌਰ ਤੇ ਕਹਿ ਰਿਹਾ, ਔਰ ਉਹ ਸਰਕਾਰ ਦੇ ਮੁੱਖ ਮੰਤਰੀ ਆ ਜਿਹੜੀ ਲਗਾਤਾਰ ਪਿਛਲੀਆਂ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਉਹਨਾਂ ਸਾਰੀਆਂ 'ਚ ਸ਼ਾਮਲ ਹੁੰਦੀ ਆ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਕਰਤੀ ਇਹ ਗੱਲ ਕਿ ਜਿਹੜੇ ਵੀ ਡਾਇਲਾਗ ਹੁਣ ਤੱਕ ਹੋਏ ਆ, ਐਮਐਸਪੀ ਦੀ ਕਿਧਰੇ ਕੋਈ ਗੱਲ ਦਾ ਕੋਈ ਜ਼ਿਕਰ ਤੱਕ ਨਹੀਂ ਹੈਗਾ ਕਿ ਕੇਂਦਰ ਐਮਐਸਪੀ ਦੇਣ ਨੂੰ ਤਿਆਰ ਹੈ। ਇਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਖੈਰ, ਕਿਸਾਨ ਇਸ ਗੱਲ ਤੇ ਡਟੇ ਹੋਏ ਕਿ ਅਸੀਂ ਤਿੰਨੇ ਖੇਤੀ ਕਾਨੂੰਨ ਜਿੱਦਾਂ ਰੱਦ ਕਰਵਾਏ, ਇਸੇ ਤਰੀਕੇ ਨਾਲ ਐਮਐਸਪੀ ਦੇ ਮੁੱਦੇ ਵੀ ਪਿੱਛੇ ਨਹੀਂ ਹਟਣ ਵਾਲੇ। ਜਦ ਤੱਕ ਐਮਐਸਪੀ ਦੀ ਗਾਰੰਟੀ ਨਹੀਂ ਦਿੱਤੀ ਜਾਂਦੀ ਤੱਕ ਅਸੀਂ ਇਸ ਤੋਂ ਘੱਟ ਮੰਨਣ ਲਈ ਤਿਆਰ ਨਹੀਂ। ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਫੇਰ ਤੀਜੀ ਗੱਲਬਾਤ ਜਿਹੜੀ ਹੈਗੀ ਆ ਹੋਏਗੀ। ਅਗਲੀਆਂ ਤਰੀਕਾਂ ਦੇ 'ਚ ਮਾਰਚ ਮਹੀਨੇ 'ਚ ਗੱਲਬਾਤ ਹੋਣ ਜਾ ਰਹੀ ਹੈ।
ਜੀ।
ਉਹਦੇ 'ਚ ਐਮਐਸਪੀ ਦੇ ਮੁੱਦੇ ਤੇ ਕਿੱਦਾਂ ਦੀ ਸਹਿਮਤੀ ਬਣਦੀ ਹੈ। ਪਰ ਐਮਐਸਪੀ ਦੇ ਮੁੱਦੇ ਤੇ ਜਿਸ ਕਦਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ 'ਚ ਸਵਾਲ ਉਠਾਤਾ ਕਿ ਅਜੇ ਤੱਕ ਕੇਂਦਰ ਦੀ ਸੰਜੀਦਗੀ ਨਹੀਂ ਹੈ।
ਜੀ।
ਦੇਖਣਾ ਹੋਏਗਾ ਕਿ ਕਿਸਾਨ ਜਥੇਬੰਦੀਆਂ ਟੇਬਲ ਤੇ ਲਿਆ ਕੇ ਉਹ ਸੰਜੀਦਗੀ ਲਿਆ ਸਕਦੀਆਂ ਡਾਇਲਾਗ ਦੇ ਵਿੱਚ ਜਾਂ ਕੇਂਦਰ ਮੰਨੇਗਾ। ਬਹੁਤ ਵੱਡਾ ਸਵਾਲ ਹੈ ਸਮੁੱਚੇ ਦੇਸ਼ ਦੇ ਸਾਹਮਣੇ, ਕਿਸਾਨ ਜਥੇਬੰਦੀਆਂ ਦੇ ਸਾਹਮਣੇ। ਜੀ।
ਜੀ, ਗੱਲ ਇਸੇ ਸਦਨ ਦੀ ਅੱਗੇ ਵੱਧ ਕੇ ਕਰੀਏ ਤਾਂ ਸਿੱਧੂ ਸਾਹਿਬ, ਹੋਰ ਵੀ ਕਈ ਮਸਲੇ ਦੇ ਵਿੱਚ ਵਿਚਾਰੇ ਗਏ। ਕਈ ਮਸਲਿਆਂ ਦੇ ਉੱਪਰ aamadmiparty ਤੇ congress ਇਕੱਠੇ ਵੀ ਦਿਖਾਈ ਦਿੱਤੇ, ਜਿਸ ਦੇ ਵਿੱਚ ਜਿਸ ਤਰ੍ਹਾਂ ਤਸਵੀਰਾਂ ਦਾ ਮਾਮਲਾ ਹੈ ਕਿ ਕਿਉਂ ਉਤਾਰੀਆਂ ਗਈਆਂ ਦਿੱਲੀ ਦੇ ਦਫ਼ਤਰਾਂ ਦੇ ਵਿੱਚੋਂ। ਦੂਜੇ ਪਾਸੇ ਗੱਲ ਕਰੀਏ ਤਾਂ ਆਪਸੀ ਖਿੱਚੋਤਾਣ ਹੈ ਜਿਹੜੀ ਉਹ ਪੰਜਾਬ ਦੇ ਮਸਲਿਆਂ ਤੇ ਰਹੀ, ਕਿਉਂਕਿ ਆਪਸ ਦੇ ਵਿੱਚ ਭਿੜੇ, ਕਿਉਂਕਿ ਤਹਿਸੀਲਾਂ ਦਾ ਮੁੱਦਾ ਚੁੱਕਿਆ ਗਿਆ। ਉਸ ਤੋਂ ਦੂਜੇ ਪਾਸੇ ਉਹਨਾਂ ਨੇ ਕਰਪਸ਼ਨ ਦੇ ਦੋਸ਼ ਲਗਾਏ। ਨਾਲ ਨਾਲ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਡੈਪੂਟੇਸ਼ਨ ਦਾ ਮੁੱਦਾ ਵੀ ਹੈ ਜਿਹੜਾ ਇਸ ਮਾਮਲੇ ਦੇ ਵਿੱਚ ਚੁੱਕਿਆ। ਸਦਨ 'ਚ ਤਿੱਖੀ ਬਹਿਸਬਾਜ਼ੀ ਹੋਈ। ਸੋ ਵੱਖ-ਵੱਖ ਮੁੱਦੇ ਰਹੇ, ਉਹਨਾਂ ਬਾਰੇ ਜ਼ਰੂਰ ਚਰਚਾ ਕਰੋ।
ਬਿਲਕੁਲ, ਜਦੋਂ ਆਪਾਂ ਪੰਜਾਬ ਵਿਧਾਨ ਸਭਾ ਦਾ ਜ਼ਿਕਰ ਕਰਦੇ ਹਾਂ ਤਾਂ ਇੱਕ ਗੱਲ ਜਿਹੜੇ ਸਾਰੇ ਤਵੱਕੋ ਕਰਦੇ ਆ, ਸਮੁੱਚੇ ਪੰਜਾਬੀ ਜਿਹੜੇ ਇੱਧਰ ਬੈਠੇ ਆ ਜਾਂ ਦੁਨੀਆ ਭਰ 'ਚ ਬੈਠੇ ਆ, ਜਿਹੜੇ ਪੰਜਾਬ ਦੇ ਸ਼ੁਭ ਚਿੰਤਕ ਹੈ, ਸਾਰੇ ਚਾਹੁੰਦੇ ਕਿ ਪੰਜਾਬ ਦੇ ਮੁੱਦਿਆਂ ਤੇ ਸੰਜੀਦਗੀ ਨਾਲ ਗੱਲ ਹੋਣੀ ਚਾਹੀਦੀ ਹੈ। ਦੇਖੋ, ਜਿਵੇਂ ਆਪਾਂ ਤਿੰਨ ਖੇਤੀ ਕਾਨੂੰਨਾਂ ਦੀ ਗੱਲ ਕੀਤੀ ਹੈ, ਉਹਦੇ ਬਾਰੇ ਕੋਈ ਦੋ ਰਾਏ ਨਹੀਂ, congress ਨੇ ਵੀ ਆਪਣਾ ਵਰਸ਼ਨ ਰੱਖਿਆ, ਸੰਜੀਦਗੀ ਨਾਲ ਗੱਲ ਹੋਈ ਔਰ ਤਿੰਨੇ ਮਾਮਲਿਆਂ ਦੇ ਉੱਤੇ ਸਮੁੱਚੇ ਸਦਨ ਨੇ ਸਹਿਮਤੀ ਦਾ ਪ੍ਰਗਟਾਵਾ ਕੀਤਾ। ਪਰ ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਸ ਮੁੱਦੇ ਤੇ ਦੇਖੋ ਕਿਸ ਕਦਰ ਜਿਹੜਾ ਹੈਗਾ congress ਤੇ ਆਪ ਵਾਲੇ ਮਿਹਣੋ ਮਿਹਣੀ ਹੋ ਰਹੇ ਆ। ਪਹਿਲਾਂ ਮੁੱਖ ਮੰਤਰੀ ਕੁਝ ਸਮਾਂ ਸਦਨ 'ਚ ਹਾਜ਼ਰ ਨਹੀਂ ਸੀ, ਬਾਅਦ 'ਚ ਆਏ, ਫਿਰ ਮੁੱਖ ਮੰਤਰੀ ਨੇ ਵੀ ਟਿਕਾ ਕੇ ਜਵਾਬ ਦਿੱਤੇ। ਉਸ ਤੋਂ ਪਹਿਲਾਂ ਜਿਹੜਾ ਕੈਬਨਿਟ ਮੰਤਰੀ ਕਹਿ ਲਓ ਚਾਹੇ ਆਪ ਦੇ ਪ੍ਰਧਾਨ ਕਹਿ ਲਓ ਪੰਜਾਬ ਦੇ ਅਮਨ ਅਰੋੜਾ, ਇਸੇ ਤਰੀਕੇ ਨਾਲ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੀ ਗੱਲ ਕਰ ਲਈਏ, ਉਹਨਾਂ ਦਾ ਸਿੱਧੇ ਤੌਰ ਤੇ partapbajwa ਨਾਲ ਟਕਰਾਅ। partapbajwa ਜਿਹੜਾ ਜਿਸ ਕਦਰ ਕਹਿ ਰਿਹਾ ਹੈ ਕਿ ਆਪ ਦੇ ਪੈਰਾਂ ਤੋਂ ਜ਼ਮੀਨ ਖਿਸਕ ਰਹੀ ਹੈ, ਇਹਨਾਂ ਦੇ ਵਿਧਾਇਕ ਸਾਡੇ ਨਾਲ ਰਾਬਤਾ ਰੱਖ ਰਹੇ ਹੈ, ਇਹਨਾਂ ਦੀ ਫੁੱਟ ਆਪਸ ਵਿੱਚ ਬੜੀ ਜ਼ਬਰਦਸਤ ਫੁੱਟ ਹੈ ਆਪ ਦੇ ਵਿੱਚ, ਜਿਸ ਤਰ੍ਹਾਂ ਸੀਨ partapbajwa ਵੱਲੋਂ ਕ੍ਰੀਏਟ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਅਮਨ ਅਰੋੜਾ ਤੇ ਜਿਹੜਾ ਚੀਮਾ, ਉਹ ਵੀ ਜਵਾਬ ਦਿੰਦੇ ਆ ਟਿਕਾ ਕੇ। ਜੋ ਲੋਕ ਸ਼ੁਭਚਿੰਤਕ ਆ ਪੰਜਾਬ ਦੇ ਦੇਖ ਰਹੇ ਆ, ਸੁਣ ਰਹੇ ਆ, ਕਿਧਰੇ ਉਹਨਾਂ ਨੂੰ ਲੱਗਦਾ ਵੀ ਇਹ ਇੱਕ ਰਾਜਸੀ ਡਰਾਮਾ ਜਾਂ ਤਮਾਸ਼ਾ ਹੈ, ਇਹ ਤਮਾਸ਼ੇ ਤੋਂ ਵੱਧ ਕੁਝ ਵੀ ਨਹੀਂ ਹੈ। ਤੁਸੀਂ ਸੰਜੀਦਗੀ ਨਾਲ ਮੁੱਦਿਆਂ ਤੇ ਗੱਲ ਕਰੋ। ਦੇਖੋ, ਖੇਤੀ ਮਾਮਲਿਆਂ ਤੇ ਗੱਲ ਹੋਈ, ਆਪਾਂ ਬੀਇੰਗ ਏ ਜਰਨਲਿਸਟ welcome ਕਰ ਰਹੇ ਹਾਂ ਕਿ ਇੱਕ ਸੰਜੀਦਗੀ ਨਾਲ ਬਹਿਸ ਦਾ ਮੁੱਦਾ ਸੀ ਜਿਹਦੀ ਚਰਚਾ ਹੋਈ ਹੈ। ਪਰ ਇਹ ਕਹਿਣਾ, ਕੋਈ ਕਹਿ ਰਿਹਾ ਜੀ ਮੇਰੇ 32 ਵਿਧਾਇਕ ਸੰਪਰਕ 'ਚ ਹੈ, ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕਿਹਾ? ਉਹ ਕਹਿੰਦੇ ਤੁਸੀਂ ਸਾਡੇ ਵਿਧਾਇਕਾਂ ਦੀ ਗੱਲ ਕਰਦੇ ਹੋ, ਆਪਣੇ ਵਿਧਾਇਕਾਂ ਦਾ ਗਿਣ ਲਓ। ਕਹਿੰਦੇ ਤੁਸੀਂ ਜੇ 7-8 ਵਿਧਾਇਕ ਵੀ ਇੱਕ ਕੋਟੇ 'ਚ ਇਕੱਠੇ ਕਰਕੇ ਦਿਖਾ ਦਿਓ ਤਾਂ ਮੈਂ ਮੰਨ ਜਾਵਾਂਗਾ। ਕਹਿੰਦੇ ਤੁਹਾਡੇ ਤਾਂ 7 ਵਿਧਾਇਕ ਵੀ ਕਾਂਗਰਸ ਦੇ ਇੱਕ ਥਾਂ ਤੇ ਇਕੱਠੇ ਹੋ ਕੇ ਬੈਠਣ ਨੂੰ ਤਿਆਰ ਨਹੀਂ ਹੈ, ਇੰਨੀ ਗੁੱਟਬਾਜ਼ੀ ਦਾ ਸ਼ਿਕਾਰ ਹੈ। ਇਸ ਤਰ੍ਹਾਂ ਮਿਹਣੋ ਮਿਹਣੀ ਹੋ ਕੇ ਦੇਖੋ, ਮੈਂ ਕਹਾਂਗਾ ਇਹ ਪੋਲੀਟੀਕਲ ਸਰਕਸ ਹੈ। ਤੁਸੀਂ ਗਲਿਆਰਿਆਂ ਨੂੰ ਖੁਸ਼ ਕਰਦੇ ਹੋ, ਮੀਡੀਆ ਦੀਆਂ ਸੁਰਖੀਆਂ ਬਟੋਰਦੇ ਹੋ ਕਿ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਟਿਕਾ ਕੇ ਰਗੜੇ ਲਾਏ ਆਪ ਵਾਲਿਆਂ ਨੂੰ, ਤੇ ਆਪ ਵਾਲੇ ਕਹਿੰਦੇ ਅਸੀਂ ਬਾਜਵੇ ਨੂੰ ਕਹਿਤਾ ਕਿ ਤੂੰ ਤਾਂ ਆਪ ਭਾਜਪਾ ਜਾਣ ਨੂੰ ਫਿਰਦਾ ਹੈ। ਸੋ ਇਦਾਂ ਦੀਆਂ ਗੱਲਾਂ ਦਾ ਪੰਜਾਬੀਆਂ ਦਾ ਕੁਝ ਨਹੀਂ ਬਣਨ ਲੱਗਿਆ। ਇਹ ਪੋਲੀਟੀਕਲ ਨੌਟੰਕੀ ਹੈ, ਡਰਾਮੇਬਾਜ਼ੀ ਹੈ, ਮੈਂ ਸਾਫ਼ ਲਫ਼ਜ਼ਾਂ 'ਚ ਕਹਾਂ। ਇਹਦੀ ਬਜਾਏ ਸਾਡੇ ਜਿਹੜੇ ਲੀਡਰ ਸਾਹਿਬਾਨ ਹੈ, ਸਮੁੱਚਾ ਪੰਜਾਬ ਇਹ ਚਾਹੁੰਦਾ ਹੈ, ਚਾਹੇ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਹੈ ਤੇ ਚਾਹੇ ਹਾਕਮ ਧਿਰ 'ਚ ਬੈਠੇ ਜਿਹੜੇ ਹੈਗੇ ਆ ਹੁਕਮਰਾਨ ਆ, ਮੰਤਰੀ ਆ, ਦੂਜੇ ਆਗੂ ਹੈ, ਪੰਜਾਬ ਦੇ ਮੁੱਦਿਆਂ ਤੇ ਸੰਜੀਦਗੀ ਨਾਲ ਬਹਿਸ ਹੋਣੀ ਚਾਹੀਦੀ ਹੈ।
ਜੀ
ਹੁਣ ਕਾਂਗਰਸ ਕੋਲੇ ਇੰਨੇ ਕੁ ਵਿਧਾਇਕ ਹੈ, ਜੇ ਆਪ ਵਾਲੇ ਟੁੱਟ ਕੇ 30 32 ਕੀ ਵੱਧ ਵੀ ਆ ਜਾਣ ਤਾਂ ਕਾਂਗਰਸ ਦਾ ਤਾਂ ਵੀ ਪੰਜਾਬ 'ਚ ਸਰਕਾਰ ਨਹੀਂ ਬਣਾ ਸਕਦੀ।
ਬਿਲਕੁਲ।
ਫਿਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਇਹ ਸਵਾਲ ਖੜਾ ਕਰਨ ਦਾ ਮੀਨਿੰਗ ਕੀ ਹੋਇਆ? ਕੀ ਸੁਰਖੀਆਂ ਬਟੋਰਨ ਵਾਲੀ ਗੱਲ ਹੈ? ਬੱਲੇ ਬੱਲੇ, ਬਾਜਵਾ ਸਾਹਿਬ ਨੇ ਤਾਂ ਅੱਜ ਕਹਿਤਾ ਕਿ 32 ਵਿਧਾਇਕ ਕਾਂਗਰਸ ਵੱਲ ਆਉਣ ਲੱਗੇ ਆ। ਸੋ ਇਸ ਕਰਕੇ ਇਹਨਾਂ ਮੁੱਦਿਆਂ ਤੇ ਇਦਾਂ ਨੌਟੰਕੀ ਕਰਨ ਦੀ ਬਜਾਏ ਪੰਜਾਬ ਦੇ ਮੁੱਦਿਆਂ ਤੇ, ਪੰਜਾਬ 'ਚ ਨਸ਼ੇ ਦਾ ਮੁੱਦਾ ਹੈ, ਪੰਜਾਬ 'ਚ ਰੁਜ਼ਗਾਰ ਦਾ ਮੁੱਦਾ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਮੁੱਖ ਮੰਤਰੀ ਨੇ ਕਿਹਾ ਕਿ ਜਿਸ ਤਰੀਕੇ ਨਾਲ ਡਿਪੋਰਟ ਹੋ ਕੇ ਆਏ ਆ ਪੰਜਾਬੀ ਵਿਦੇਸ਼ਾਂ ਤੋਂ, ਅਮਰੀਕਾ ਦੀ ਆਪਾਂ ਗੱਲ ਕਰਦੇ ਹਾਂ, ਉਹਦੇ 'ਚ ਮੁੱਖ ਮੰਤਰੀ ਨੇ ਸਦਨ 'ਚ ਇਹ ਗੱਲ ਕਹੀ ਹੈ, ਕਹਿੰਦੇ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਤਿੰਨ ਭਰ ਕੇ ਜਹਾਜ਼ ਅਮਰੀਕਾ ਤੋਂ, ਤਿੰਨੇ ਦੇ ਤਿੰਨੇ ਕਹਿੰਦੇ ਪੰਜਾਬ 'ਚ ਅੰਮ੍ਰਿਤਸਰ ਦੀ ਧਰਤੀ ਤੇ ਉਤਾਰੇ ਗਏ।
ਬਿਲਕੁਲ।
ਕਿਉਂ? ਇਸ ਕਰਕੇ ਕਹਿੰਦੇ ਕਿ ਪੰਜਾਬ ਨੂੰ ਬਦਨਾਮ ਕੀਤਾ ਜਾਏ। ਉਹ ਕਹਿੰਦੇ ਹਰਿਆਣਾ ਦੀ ਗੱਲ ਕਰ ਲਓ, ਗੁਜਰਾਤ ਦੀ ਗੱਲ ਕਰ ਲਓ, ਉਹਨਾਂ ਸੂਬਿਆਂ ਦੇ ਸਾਡੇ ਨਾਲੋਂ ਵੱਧ ਲੋਕ ਆ ਜਿਹੜੇ ਵਾਪਸ ਆਏ ਆ, ਫਿਰ ਪੰਜਾਬ 'ਚ ਕਿਉਂ? ਇਹ ਮੁੱਦੇ ਹੈ, ਕੇਵਲ ਇਹ ਡਿਪੋਰਟ ਹੋਣ ਦੀ ਗੱਲ ਨਹੀਂ, ਡਿਪੋਰਟ ਹੋਣ ਦਾ ਮਾਮਲਾ ਤਾਂ ਹਾਈ ਹੈ ਕਿ ਕਿਸ ਕਦਰ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੀ
ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਲਹਿਜ਼ਾ ਉਹਨਾਂ ਦਾ ਗੱਲ ਕਰਨ ਦਾ, ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਕੇਂਦਰ ਸਰਕਾਰ ਕੋਈ ਮੌਕਾ ਨਹੀਂ ਜਾਣ ਦਿੰਦੀ ਹੱਥੋਂ ਕਿ ਪੰਜਾਬ ਨੂੰ ਕਿਸ ਕਦਰ ਬਦਨਾਮ ਕੀਤਾ ਜਾਂਦਾ ਹੈ। ਸੋ ਕੇਂਦਰ ਨੂੰ ਟਿਕਾ ਕੇ ਮੁੱਖ ਮੰਤਰੀ ਨੇ ਨਿਸ਼ਾਨੇ ਤੇ ਲਿਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ।
ਪਰ ਮੈਂ ਇਸ ਤੋਂ ਇੱਕ ਗੱਲ ਅੱਗੇ ਵੀ ਕਹਿਣੀ ਚਾਹੁੰਦਾ ਹਾਂ, ਦੇਖੋ ਕੌਣ ਕਿਸ ਨੂੰ ਨਿਸ਼ਾਨੇ ਤੇ ਲੈਂਦਾ, ਕੇਂਦਰ ਵਾਲੇ ਲੈਂਦੇ ਆ, ਪੰਜਾਬ ਵਾਲੇ ਲੈਂਦੇ ਆ, ਉਹਨਾਂ ਦਾ ਪੋਲੀਟੀਕਲ ਮਾਮਲੇ ਹੈਗੇ ਆ।
ਪਰ ਪੰਜਾਬ ਇਹ ਚਾਹੁੰਦਾ ਹੈ ਕਿ ਡਿਪੋਰਟ ਹੋ ਕੇ ਜਾਣ ਹੀ ਕਿਉਂ, ਸਾਡਾ ਭਵਿੱਖ ਜਾਵੇ ਕਿਉਂ? ਰੁਜ਼ਗਾਰ ਦੀ ਗੱਲ ਹੈ, ਨਸ਼ਿਆਂ ਦਾ ਵੱਡਾ ਮੁੱਦਾ ਹੈ। ਇਹਨਾਂ ਸਾਰੇ ਮਾਮਲਿਆਂ ਦੇ ਉੱਤੇ ਸੰਜੀਦਗੀ ਨਾਲ ਜੇ ਪੰਜਾਬ ਸਰਕਾਰ ਜੀ ਨੂੰ ਮੌਕਾ ਮਿਲਿਆ ਕੰਮ ਕਰੇ, ਉਸ ਮੁੱਦੇ ਤੇ ਬਹਿਸ ਹੋਣੀ ਚਾਹੀਦੀ ਹੈ, ਨਾ ਕਿ ਨੌਟੰਕੀ ਕੀਤੀ ਜਾਵੇ। ਇਹ ਨੌਟੰਕੀ ਤੋਂ ਆਖਰ ਕਿਸੇ ਦੇ ਕੋਈ ਨਹੀਂ ਹੱਥ ਪੱਲੇ ਆਉਣਾ ਸਿਵਾਏ ਸੁਰਖੀਆਂ ਬਟੋਰਨ ਦੇ।
ਬਿਲਕੁਲ
ਜੀ।
ਜੀ ਬਿਲਕੁਲ। ਉਧਰ ਗੱਲ ਦੂਜੇ ਪਾਸੇ ਦਿੱਲੀ ਵਿਧਾਨ ਸਭਾ ਦੀ ਵੀ ਕਰਾਂਗੇ। ਸਿੱਧੂ ਸਾਹਿਬ, ਨਵੀਂ ਸਰਕਾਰ ਬਣੀ ਹੈ ਤੇ ਨਵੀਂ ਸਰਕਾਰ ਨੇ ਆਉਣ ਸਾਰ ਹੀ ਆਪਣੇ ਪਟਾਕੇ ਪਾਉਣੇ ਸ਼ੁਰੂ ਕਰ ਦਿੱਤੇ ਆ, ਕਿਉਂਕਿ ਪਹਿਲੇ ਦਿਨ ਹੀ ਕੈਗ ਰਿਪੋਰਟ ਹੈ ਜਿਹੜੇ ਸੀਐਮ ਬਣੇ ਨੇ ਨਵੇਂ ਰੇਖਾ ਗੁਪਤਾ, ਉਹਨਾਂ ਨੇ ਪੇਸ਼ ਕਰਤੀ। ਤਾਂ ਉਹਦੇ ਦੂਜੇ ਪਾਸੇ ਜਿਹੜੇ ਵਿਰੋਧੀ ਧਿਰ ਦੇ ਜਿੰਨੇ ਵੀ ਵਿਧਾਇਕ ਨੇ ਉੱਥੇ, ਉਹ ਇਸ ਚੀਜ਼ ਦਾ ਵੀ ਵਿਰੋਧ ਕਰ ਰਹੇ ਨੇ ਕਿ ਤੁਸੀਂ ਭੀਮ ਰਾਓ ਅੰਬੇਦਕਰ ਜੀ ਤੇ ਨਾਲ ਸ਼ਹੀਦ ਭਗਤ ਸਿੰਘ ਦੀਆਂ ਤਸਵੀਰਾਂ ਕਿਉਂ ਹਟਾ ਰਹੇ ਹੋ? ਉਸ ਦੇ ਉੱਪਰ ਜਿੱਥੇ ਪੰਜਾਬ ਵਿਧਾਨ ਸਭਾ ਦੇ ਵਿੱਚ ਹੰਗਾਮਾ ਹੋਇਆ ਤਾਂ ਹੰਗਾਮਾ ਦਿੱਲੀ ਵਿਧਾਨ ਸਭਾ ਦੇ ਵਿੱਚ ਵੀ ਹੋਇਆ।
ਜੀ
ਸੋ ਕਿਵੇਂ ਦੇਖਦੇ ਹੋ, ਕਿਉਂਕਿ ਆਪ ਦੇ ਵਿਧਾਇਕਾਂ ਨੂੰ ਬਾਹਰ ਵੀ ਕੱਢ ਦਿੱਤਾ ਸੀ ਉਹਨਾਂ ਨੇ ਸਦਨ ਦੇ ਵਿੱਚੋਂ ਪੂਰੇ ਦਿਨ ਦੇ ਲਈ?
ਬਿਲਕੁਲ, ਇਹ ਤਾਂ ਫਿਰ ਵਿਧਾਨ ਸਭਾ 'ਚ ਹੁੰਦਾ ਹੀ ਹੈ, ਜਦੋਂ ਸਦਨ ਦੀ ਕਾਰਵਾਈ ਨਹੀਂ ਚੱਲਣ ਦਿੱਤੀ ਜਾਂਦੀ ਤਾਂ ਹਾਕਮ ਧਿਰ ਕੋਲ ਇੱਕੋ ਤਰੀਕਾ ਹੁੰਦਾ ਹੈ ਕਿ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ, ਐਮਐਲਏ ਸਾਹਿਬਾਨ ਰੌਲਾ ਪਾਉਂਦੇ, ਉਹਨਾਂ ਨੂੰ ਕਹਿੰਦੇ ਰਹਿੰਦੇ ਸਮੇਂ ਲਈ ਸਦਨ ਚੋਂ ਬਾਹਰ ਕੱਢ ਦਿੱਤਾ ਜਾਵੇ। ਸੋ ਇਸ ਤਰੀਕੇ ਨਾਲ ਆਪ ਵਾਲਿਆਂ ਨਾਲ ਵੀ ਦਿੱਲੀ ਵਿਧਾਨ ਸਭਾ 'ਚ ਹੋਇਆ, ਜਿਨ੍ਹਾਂ 'ਚ ਸਾਬਕਾ ਮੁੱਖ ਮੰਤਰੀ ਆਤਿਸ਼ੀ ਉਹਨਾਂ ਦੇ ਦੂਜੇ ਆਗੂ ਵੀ ਸੀ।
ਜੀ
ਪਰ ਉਹ ਮਾਮਲਾ ਪੰਜਾਬ ਵਿਧਾਨ ਸਭਾ 'ਚ ਵੀ ਉੱਭਰਿਆ। ਪੰਜਾਬ ਵਿਧਾਨ ਸਭਾ 'ਚ ਇਸ ਰੂਪ 'ਚ ਉੱਭਰਿਆ, ਜਦੋਂ ਬਾਬਾ ਭੀਮ ਰਾਓ ਅੰਬੇਦਕਰ ਦੀ ਗੱਲ ਕਰਦੇ ਹਾਂ ਆਪਾਂ, ਸ਼ਹੀਦ ਭਗਤ ਸਿੰਘ ਦੀ ਗੱਲ ਕਰਦੇ ਹਾਂ, ਉਸ ਮੁੱਦੇ ਤੇ congress ਜਿੱਥੇ ਇੱਕ ਦੂਜੇ ਨਾਲ ਆਪਾਂ ਕਹਿ ਰਹੇ ਹਾਂ ਟਕਰਾ ਰਹੀ ਆਪ ਤੇ ਭਾਜਪਾ, ਮਿਣੋ ਮਿਣੀ ਹੁੰਦੇ ਆ, ਇੱਕ ਦੂਜੇ ਖਿਲਾਫ ਬੋਲਦੇ ਆ, ਬਾਜਵਾ ਹੋਣੀ, ਅਰੋੜਾ ਹੋਣੀ, ਸੀਐਮ ਚੀਮਾ। ਪਰ ਇੱਕ ਮਾਮਲਾ ਅਜਿਹਾ ਸੀ ਜਿਸ ਮਾਮਲੇ ਤੇ ਫਿਰ ਸਹਿਮਤੀ ਨਜ਼ਰ ਆਈ। ਉਹ ਸਹਿਮਤੀ ਸੀ ਬਾਬਾ ਭੀਮ ਰਾਓ ਅੰਬੇਦਕਰ ਤੇ ਦੂਜੇ ਪਾਸੇ ਸ਼ਹੀਦ ਭਗਤ ਸਿੰਘ, ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਦਿੱਲੀ ਸਰਕਾਰ ਨੇ ਜਿਹੜੀਆਂ ਪਿਛਲੇ ਨੇ ਲਾਈਆਂ ਸੀ ਸਰਕਾਰੀ ਦਫ਼ਤਰਾਂ 'ਚ, ਮਿਨਿਸਟਰ ਸਾਹਿਬਾਨ ਦੇ ਦਫ਼ਤਰਾਂ 'ਚੋਂ ਹਟਾ ਦਿੱਤੀਆਂ ਗਈਆਂ।
ਹੂੰ
ਉਸ ਮਾਮਲੇ ਨੂੰ ਲੈ ਕੇ ਤਕੜਾ ਹੋ ਹੱਲਾ ਪੰਜਾਬ ਵਿਧਾਨ ਸਭਾ 'ਚ ਹੋਇਆ ਕਿ ਬਾਬਾ ਭੀਮ ਰਾਓ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਉਹਨਾਂ ਦਾ ਨਿਰਾਦਰ ਕੀਤਾ ਗਿਆ, ਤਸਵੀਰਾਂ ਹਟਾਉਣ ਵਾਲੀ ਗੱਲ, ਤੇ ਬਲਕਿ ਭਾਜਪਾ ਦੀਆਂ ਨੀਤੀਆਂ ਤੇ ਵੀ ਸਵਾਲ ਉਠਾਏ ਗਏ। ਹਾਲਾਂਕਿ ਇਹ ਮਾਮਲਾ ਸਿੱਧੇ ਤੌਰ ਤੇ ਆਪ ਵੱਲੋਂ ਉਠਾਇਆ ਗਿਆ, ਪਰ ਇਸ ਮਾਮਲੇ ਨੂੰ ਦੇਖਿਆ ਸੀ ਵਿਰੋਧੀ ਧਿਰ ਦਾ ਆਗੂ ਜਿਹੜਾ ਹੈ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ ਟਿਕਾ ਕੇ ਇਸ ਮੁੱਦੇ ਤੇ ਭਾਜਪਾ ਨੂੰ ਕਰਾਰੇ ਹੱਥੀਂ ਲਿਆ। ਸੋ ਕਈ ਵਾਰੀ ਇਹ ਵੀ ਹੁੰਦਾ ਹੈ, ਬਾਬਾ ਭੀਮ ਰਾਓ ਅੰਬੇਦਕਰ, ਸ਼ਹੀਦ ਭਗਤ ਸਿੰਘ, ਉਹਨਾਂ ਦੇ ਸਤਿਕਾਰ ਬਾਰੇ ਤਾਂ ਪੰਜਾਬੀਆਂ 'ਚ ਕੋਈ ਦੋ ਰਾਏ ਹੋ ਹੀ ਨਹੀਂ ਸਕਦੀ, ਪਰ ਇਕੱਠੇ ਕਿਉਂ ਹੋ ਜਾਂਦੇ ਆ ਵਿਰੋਧੀ ਧਿਰਾਂ ਕਦੇ ਕਈ ਕਈ ਮੌਕਿਆਂ ਤੇ? ਜੇ ਕੋਈ ਹੋਰ ਵਿਰੋਧੀ ਉਹਨਾਂ ਦੇ ਖਿਲਾਫ ਹੁੰਦਾ, ਜਾਂ ਭਾਜਪਾ ਦੀ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਭਾਜਪਾ ਵਾਲੇ ਆਪ ਦੇ ਵੀ ਖਿਲਾਫ ਹੈ ਤੇ ਭਾਜਪਾ ਵਾਲੇ congress ਦੇ ਵੀ ਖਿਲਾਫ ਹੈ। ਸੋ ਬਾਬਾ ਭੀਮ ਰਾਓ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੇ ਮੁੱਦੇ ਤੇ ਪੰਜਾਬ ਵਿਧਾਨ ਸਭਾ 'ਚ ਘੱਟੋ ਘੱਟ ਇਹਨਾਂ ਮੁੱਦਿਆਂ ਨੂੰ ਲੈ ਕੇ ਜ਼ਰੂਰ ਆਪ ਵਾਲੇ ਤੇ ਕਾਂਗਰਸ ਵਾਲੇ ਭਾਜਪਾ ਦੇ ਖਿਲਾਫ ਇੱਕੋ ਬੋਲੀ ਬੋਲਦੇ ਨਜ਼ਰ ਆਏ। ਜੀ।
ਜੀ ਸਿੱਧੂ ਸਾਹਿਬ, ਸਮਾਂ ਬਹੁਤ ਥੋੜਾ ਰਹਿ ਗਿਆ, ਪਰ ਜਾਂਦੇ ਜਾਂਦੇ ਇਹ ਵੀ ਵਿਚਾਰ ਲਈਏ ਕਿ ਐਮਪੀ ਅੰਮ੍ਰਿਤਪਾਲ ਸਿੰਘ, ਜੋ ਕਿ ਪੰਜਾਬ ਦੇ ਆਜ਼ਾਦ ਐਮਪੀ ਨੇ, ਉਹਨਾਂ ਦੀ ਗੈਰ ਹਾਜ਼ਰੀ ਨੂੰ ਲੈ ਕੇ ਵੀ ਬੜੇ ਸਵਾਲ ਉੱਠੇ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਪਟੀਸ਼ਨ ਪਾਈ, ਜਿਸ ਤੇ ਅੱਜ ਸੁਣਵਾਈ ਵੀ ਹੋਈ ਹੈ। ਇੱਕ ਪਾਸੇ ਹਾਈ ਕੋਰਟ ਨੇ ਕਮੇਟੀ ਬਣਾ ਦਿੱਤੀ ਹੈ ਕਿ ਇਸ ਮਾਮਲੇ ਦੀ ਜਾਂਚ ਹੋਏਗੀ ਤੇ ਨਾਲ ਨਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਜੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੇ ਹਾਂ। ਕਿਵੇਂ ਦੇਖਦੇ ਹੋ ਕਿ ਇੱਕ ਮੌਜੂਦਾ ਐਮਪੀ ਨੂੰ ਸ਼ਾਮਿਲ ਨਹੀਂ ਹੋਣ ਦਿੱਤਾ ਜਾ ਰਿਹਾ ਹਾਲੇ ਤੱਕ?
ਦੇਖੋ, ਅਹਿਮ ਮੁੱਦਾ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ, ਭਾਈ ਅਮਰਪਾਲ ਸਿੰਘ ਖਡੂਰ ਸਾਹਿਬ ਤੋਂ ਭਾਰੀ ਬਹੁਮਤ ਦੇ ਨਾਲ ਜਿੱਤੇ, ਭਾਰੀ ਬਹੁਮਤ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਨੁਮਾਇੰਦਗੀ ਬਣਦੀ ਬਣਦੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਆਪਾਂ ਪਹਿਲਾਂ ਵੀ ਇਹਨਾਂ ਮੁੱਦਿਆਂ ਤੇ ਸਵਾਲ ਕਰਦੇ ਰਹਿੰਦੇ ਹਾਂ। ਦੇਖੋ, ਇਹਦੇ 'ਚ ਦੋ ਪਹਿਲੂ ਹੈ। ਇੱਕ ਤਾਂ ਖਡੂਰ ਸਾਹਿਬ ਦੇ ਲੋਕ ਹੈ ਜਿਨ੍ਹਾਂ ਨੇ ਜਿਤਾ ਕੇ ਭੇਜਿਆ, ਜਦੋਂ ਵੱਡੀ ਗਿਣਤੀ 'ਚ ਉਹਨਾਂ ਨੇ ਬਹੁ ਗਿਣਤੀ ਭਾਰੀ ਵੱਡੀ ਬਹੁਮਤ ਦੇ ਨਾਲ ਉਹਨੂੰ ਜਿਤਾਇਆ, ਵੋਟਾਂ ਪਾਈਆਂ, ਤੇ ਖਡੂਰ ਸਾਹਿਬ ਦੇ ਲੋਕ ਇਹ ਤਵੱਕੋ ਵੀ ਕਰਦੇ ਹੈ ਕਿ ਉਸ ਪਾਰਲੀਮੈਂਟ ਹਲਕੇ ਦੀ ਭਾਈ ਅੰਮ੍ਰਿਤਪਾਲ ਨੁਮਾਇੰਦਗੀ ਕਰਨ, ਉਹਨਾਂ ਦੀਆਂ ਮੰਗਾਂ ਪਾਰਲੀਮੈਂਟ 'ਚ ਜਾ ਕੇ ਉਠਾਉਣ, ਉਹਨਾਂ ਦੇ ਮੁੱਦੇ ਉਠਾਉਣ। ਇਸ ਤੋਂ ਇਲਾਵਾ ਪਾਰਲੀਮੈਂਟ ਮੈਂਬਰ ਕੋਲੇ ਇੱਕ ਜਿਹੜਾ ਹੈਗਾ ਫੰਡਸ ਵੀ ਹੁੰਦੇ ਆ, ਉਹ ਫੰਡਸ ਵੀ ਉਸ ਹਲਕੇ 'ਚ ਖਰਚਣ ਦੀ ਗੱਲ ਹੁੰਦੀ ਹੈ। ਸੋ ਸਾਰਿਆਂ ਮੁੱਦਿਆਂ ਦੇ ਉੱਤੇ ਆਪਾਂ ਖਡੂਰ ਸਾਹਿਬ ਦੀ ਜੇ ਆਪਾਂ ਗੱਲ ਕਰੀਏ ਤੇ ਨਾਲ ਨਾਲ ਮੈਂ ਸਮਝਦਾ ਕਿ ਪੰਜਾਬ ਵੀ ਇੱਕ ਆਪਣੀ ਆਵਾਜ਼ ਤੋਂ ਵਾਂਝਾ ਰਹਿ ਜਾਂਦਾ। ਇੱਕ ਪਾਰਲੀਮੈਂਟ ਮੈਂਬਰ, ਦੇਖੋ, ਪਹਿਲਾਂ ਪੰਜਾਬ ਦੀਆਂ ਸੀਟਾਂ ਵੈਸੇ ਹੀ ਘੱਟ ਹੈ, ਇੱਕ ਸੀਟ ਤੋਂ ਤੁਸੀਂ ਪਾਰਲੀਮੈਂਟ ਮੈਂਬਰ ਜਿਤਾਤਾ ਤੇ ਉੱਥੇ ਜਾ ਕੇ ਅੰਦਰ ਗੱਲ ਨਹੀਂ ਕਰ ਸਕਦਾ। ਸੋ ਪੰਜਾਬ ਨਾਲ ਵੀ ਅਨਿਆਂ ਹੈ, ਉਸ ਮੈਂਬਰ ਨਾਲ ਤਾਂ ਹੈ ਹੀ ਹੈ ਤੇ ਉਸ ਸੀਟ ਨਾਲ ਵੀ ਅਨਿਆਂ ਹੈ। ਇਸ ਮੁੱਦੇ ਤੇ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਅਦਾਲਤਾਂ ਤੇ ਕੇਂਦਰ ਸਰਕਾਰ ਕੀ ਫੈਸਲੇ ਲੈਂਦੀ ਹੈ। ਜੀ।
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਜੀ, ਸੋ ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਅਗਲੀ ਤਰੀਕ ਹੈ ਜਿਹੜੀ ਉਹ 4 ਮਾਰਚ ਪਾਈ ਹੈ, ਯਾਨੀ ਕਿ ਹੁਣ ਮੈਂਬਰ ਪਾਰਲੀਮੈਂਟ ਹੈ ਜਿਹੜੇ ਉਹ ਨਹੀਂ ਸ਼ਾਮਲ ਹੋ ਰਹੇ। ਤਾਂ ਸੈਸ਼ਨ ਹੈ ਜਿਹੜੇ ਉਹ ਤਾਂ ਆਪਣੇ ਸਮੇਂ ਦੇ ਹਿਸਾਬ ਨਾਲ ਚੱਲ ਰਹੇ ਨੇ, ਪਰ ਉਹਨਾਂ ਦੀ ਸ਼ਮੂਲੀਅਤ ਨਹੀਂ ਹੋ ਰਹੀ। ਤਾਂ ਘੱਟ ਜਿਹੜੀ ਗਿਣਤੀ ਹੈ ਜਦੋਂ ਤੁਹਾਡੀ ਹਾਜ਼ਰੀ ਦੀ ਹੋ ਜਾਂਦੀ ਹੈ, ਤੁਸੀਂ ਲੰਬਾ ਸਮਾਂ ਗੈਰ ਹਾਜ਼ਰ ਰਹਿੰਦੇ ਹੋ, ਤਾਂ ਇਹ ਵੀ ਚਾਂਸਸ ਵੱਧ ਜਾਂਦੇ ਨੇ ਕਿ ਤੁਹਾਡੀ ਸੀਟ ਹੈ ਜਿਹੜੀ ਉਹ ਰੱਦ ਹੋ ਜਾਂਦੀ ਹੈ, ਤੁਹਾਡੀ ਜਿੱਤੀ ਜਿਤਾਈ ਸੀਟ ਹੈ ਜਿਹੜੀ ਉਸ ਤੇ ਦੁਬਾਰਾ ਇਲੈਕਸ਼ਨ ਦੀ ਤਿਆਰੀ ਹੋ ਜਾਂਦੀ ਹੈ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕਿਸ ਤਰ੍ਹਾਂ ਦਾ ਤੂਲ ਫੜੇਗਾ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।